ਇੱਕ ਗੋਭੀ ਨੇ ਇੱਕ ਹੋਣਹਾਰ ਲੜਕੀ ਦੀ ਜਾਨ ਲੈ ਲਈ ਹੈ। ਲੜਕੀ ਨੀਟ ਦੀ ਤਿਆਰੀ ਕਰ ਰਹੀ ਸੀ, ਪੇਪਰਾਂ ਦੀ ਤਿਆਰੀ ਕਰ ਰਹੀ ਸੀ, ਪਰ ਉਸ ਨੂੰ ਗੋਭੀ ਖਾਣਾ ਮਹਿੰਗਾ ਪੈ ਗਿਆ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਸਬਜ਼ੀਆਂ ਬਣਦੀਆਂ ਨੇ ਤੇ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਕਿਵੇਂ ਸਬਜ਼ੀਆਂ ਦਾ ਕੀੜਾ ਤੁਹਾਡੇ ਸਰੀਰ ਦੇ ਵਿੱਚ ਜਾਂਦਾ ਹੈ, ਕਿਵੇਂ ਆਂਟੜੀਆਂ ਦੇ ਵਿੱਚ ਇਹ ਆਂਡੇ ਫੁੱਟਦੇ ਨੇ, ਕਿਵੇਂ ਇਹਨਾਂ ਦਾ ਕੀੜਾ ਤੁਹਾਡੇ ਪੂਰੇ ਸਰੀਰ ਦੇ ਵਿੱਚ ਘੁੰਮਦਾ ਹੈ ਤੇ ਕਿਵੇਂ ਇਹ ਤੁਹਾਡੇ ਦਿਮਾਗ ਦੇ ਵਿੱਚ ਵੜ ਕੇ ਤੁਹਾਡੇ ਦਿਮਾਗ ਨੂੰ ਡੈਮੇਜ ਕਰਦਾ ਹੈ ਤੇ ਤੁਹਾਡੀ ਜਾਨ ਵੀ ਲੈ ਸਕਦਾ ਹੈ। ਇਹ ਜਾਣਕਾਰੀ ਹਰ ਇੱਕ ਘਰ ਦੇ ਵਿੱਚ ਪਤਾ ਹੋਣੀ ਚਾਹੀਦੀ ਹੈ। ਖਾਸ ਕਰਕੇ ਬੱਚਿਆਂ ਨੂੰ ਇਹ ਖਬਰ ਦਿਖਾ ਦਿਓ ਅਤੇ ਸਮਝਾ ਦਿਓ ਕਿ ਕਿਹੜੀਆਂ ਸਬਜ਼ੀਆਂ ਕਿਵੇਂ ਨਹੀਂ ਖਾਣੀਆਂ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤਕਰੀਬਨ ਦੋ ਖਬਰਾਂ ਇੱਕ ਹਫ਼ਤੇ ਦੇ ਵਿੱਚ ਆ ਗਈਆਂ ਜਿੱਥੇ ਕਿ ਦੋ ਕੁੜੀਆਂ ਦੀ ਜਾਨ ਜਿਹੜੀ ਆ ਉਹ ਚਲੀ ਗਈ ਹੈ। ਇੱਕ ਲੜਕੀ ਜੋ ਸਕੂਲ ਦੇ ਵਿੱਚ ਪੜ੍ਹਦੀ ਸੀ, ਇੱਕ ਲੜਕੀ ਜੋ ਨੀਟ ਦੀ ਤਿਆਰੀ ਕਰ ਰਹੀ ਸੀ। ਉਹ ਲੜਕੀਆਂ ਜੰਕ ਫੂਡ ਯਾਨੀ ਕਿ ਬਰਗਰ, ਪੀਜ਼ਾ ਦੇ ਵਿੱਚ ਜਿਹੜੀ ਚੀਜ਼ਾਂ ਪਾਈਆਂ ਜਾਂਦੀਆਂ ਨੇ, ਜਿਵੇਂ ਬਰਗਰ ਦੇ ਵਿੱਚ ਪੱਤਾ ਗੋਭੀ ਪਾਈ ਜਾਂਦੀ ਹੈ ਤੇ ਉਹਦੇ ਵਿਚਕਾਰਲਾ ਕੀੜਾ ਜਿਹੜਾ ਹੈ ਉਹ ਲੜਕੀ ਦੇ ਸਰੀਰ ਦੇ ਵਿੱਚ ਗਿਆ, ਉਸ ਤੋਂ ਬਾਅਦ ਉਹਦੇ ਦਿਮਾਗ ਦੇ ਵਿੱਚ ਗਿਆ ਤੇ ਹੁਣ ਜਿਹੜੀ ਹੈ ਉਸਦੀ ਜਾਨ ਜਿਹੜੀ ਆ ਉਹ ਚਲੀ ਗਈ ਹੈ। ਹੁਣ ਤੁਸੀਂ ਕਹੋਗੇ ਕਿ ਇੱਕ ਗੋਭੀ ਦੇ ਵਿੱਚ ਕੀੜਾ ਸੀ ਤੇ ਆਖਿਰਕਾਰ ਕੀ ਉਹ ਲੜਕੀ ਨੂੰ ਦਿਖਿਆ ਨਹੀਂ ਆ ਤੇ ਕਿਵੇਂ ਉਹ ਦਿਮਾਗ ਦੇ ਵਿੱਚ ਵੜ ਗਿਆ, ਕਿਵੇਂ ਉਹ ਉਸਦੀ ਮੌਤ ਹੋ ਗਈ? ਤੁਹਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆ ਜਾਣਗੇ। ਤੇ ਤੁਹਾਨੂੰ ਦੱਸ ਦਈਏ ਕਿ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਬਹੁਤ ਸਾਰੇ ਡਾਕਟਰਸ ਨੇ ਇਸ ਦੇ ਬਾਰੇ ਬਹੁਤ ਸਾਰੀਆਂ ਰਿਸਰਚ ਜਿਹੜੀਆਂ ਨੇ ਉਹ ਕੀਤੀਆਂ ਨੇ। ਦੱਸ ਦਈਏ ਕਿ ਜਿਹੜੇ ਜ਼ਮੀਨ ਦੇ ਵਿੱਚ ਉੱਗਣ ਵਾਲੀਆਂ ਸਬਜ਼ੀਆਂ ਨੇ, ਜਿਵੇਂ ਪੱਤਾ ਗੋਭੀ ਹੋ ਗਿਆ, ਗੋਭੀ ਹੋ ਗਈ ਜਾਂ ਹੋਰ ਸਬਜ਼ੀਆਂ ਜਿਹੜੀਆਂ ਜ਼ਮੀਨ ਦੇ ਵਿੱਚ ਉੱਗਦੀਆਂ ਨੇ, ਜਿਵੇਂ ਪਾਲਕ ਹੋ ਗਿਆ, ਜਿਵੇਂ ਸ਼ਿਮਲਾ ਮਿਰਚ ਹੋ ਗਈਆਂ, ਇਹ ਸਬਜ਼ੀਆਂ ਜਿਹੜੀਆਂ ਜ਼ਮੀਨ 'ਚ ਉੱਗਦੀਆਂ ਨੇ, ਇਹਨਾਂ ਦੇ ਉੱਤੇ ਪੈਰਾਸਾਈਟ ਯਾਨੀ ਕਿ ਪਰਜੀਵੀ ਜਿਹੜਾ ਹੈ ਉਸ ਨਾਮ ਦਾ ਜਿਹੜਾ ਜੀਵ ਹੈ ਉਹ ਹੁੰਦਾ ਹੈ। ਤੁਸੀਂ ਕਹੋਗੇ ਕਿ ਵੱਡਾ ਕੀੜਾ ਹੈ, ਉਹ ਤਾਂ ਦਿਖਣਾ ਚਾਹੀਦਾ। ਦਰਅਸਲ ਇਹ ਪਰਜੀਵੀ ਹੁੰਦੀਆਂ ਨੇ, ਪੈਰਾਸਾਈਟ ਹੁੰਦੀਆਂ ਨੇ ਜੋ ਦਿਖਦੀਆਂ ਨਹੀਂ ਨੇ। ਇਹ ਇਸ ਕਰਕੇ ਤਿਆਰ ਹੁੰਦੀਆਂ ਨੇ ਜਦੋਂ ਕੋਈ ਜਾਨਵਰ ਜਿਹੜਾ ਹੈ ਉਹ ਕਿਸੇ ਸਬਜ਼ੀ ਦੇ ਉੱਤੇ ਮਲ ਮੂਤਰ ਕਰ ਦਿੰਦਾ ਹੈ ਤੇ ਉਹ ਪੈਰਾਸਾਈਟ ਬਣ ਜਾਂਦੀਆਂ ਨੇ, ਉਹ ਟਰਾਂਸਪੇਰੈਂਟ ਕੀੜਾ ਬਣ ਜਾਂਦਾ ਹੈ। ਤੇ ਉਹ ਜਦੋਂ ਅਸੀਂ ਖਾਂਦੇ ਹਾਂ, ਜਦੋਂ ਅਸੀਂ ਸਬਜ਼ੀ ਨੂੰ ਚੰਗੀ ਤਰ੍ਹਾਂ ਧੋਂਦੇ ਨਹੀਂ ਆ, ਅਸੀਂ ਜਿਹੜਾ ਹੈ ਉਸ ਨੂੰ ਚੰਗੀ ਤਰ੍ਹਾਂ ਜਦੋਂ ਅਸੀਂ ਪਕਾਉਂਦੇ ਨਹੀਂ, ਉਸ ਤੋਂ ਬਾਅਦ ਉਹ ਸਾਡੇ ਸਰੀਰ ਦੇ ਵਿੱਚ ਜਾਂਦਾ ਹੈ ਤੇ ਆਂਤੜੀਆਂ ਦੇ ਵਿੱਚ ਇਹ ਆਂਡਾ ਜਿਹੜਾ ਹੈ ਉਹ ਛੇਕ ਕਰਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਆਂਡਾ ਆਪਣੇ ਟਾਈਮ ਦੇ ਅਕੋਰਡਿੰਗ ਅੰਦਰ ਫੁੱਟਦਾ ਹੈ ਤੇ ਉਸ ਤੋਂ ਬਾਅਦ ਇਹ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਫੈਲਦਾ ਹੈ। ਤੇ ਜਦੋਂ ਦੱਸਿਆ ਜਾਂਦਾ ਕਿ ਇਹਦੇ ਕੋਈ ਲੱਛਣ ਨਹੀਂ ਹੁੰਦੇ, ਨਹੀਂ ਪਤਾ ਲੱਗਦਾ ਕਿ ਤੁਹਾਡੇ ਸਰੀਰ ਦੇ ਵਿੱਚ ਕੀੜਾ ਹੈ। ਹਾਲਾਂਕਿ ਜਦੋਂ ਤੁਹਾਨੂੰ ਕਿਸੇ ਚੀਜ਼ ਦੇ ਕਰਕੇ ਜਦੋਂ ਤੁਸੀਂ ਟੈਸਟ ਵਗੈਰਾ ਕਰਾਉਂਦੇ ਹੋ, ਤੁਹਾਡੇ ਪੇਟ ਦੇ ਵਿੱਚ ਜਾਂ ਕਿਤੇ ਹੋਰ ਹੋਵੇ, ਤੁਸੀਂ ਟੈਸਟ ਕਰਾਉਂਦੇ ਹੋ, ਪਤਾ ਲੱਗ ਜਾਂਦਾ ਕਿ ਇਹ ਤੁਹਾਡੇ ਸਰੀਰ ਦੇ ਵਿੱਚ ਕੀੜਾ ਹੈ ਤੇ ਤੁਸੀਂ ਇਸ ਨੂੰ ਦਵਾਈਆਂ ਦੇ ਨਾਲ ਠੀਕ ਕਰ ਸਕਦੇ ਹੋ। ਪਰ ਜੇਕਰ ਇਹ ਤੁਹਾਡੇ ਦਿਮਾਗ ਦੇ ਵਿੱਚ ਵੜ ਜਾਵੇ ਤੇ ਦੱਸਿਆ ਜਾਂਦਾ ਕਿ ਇਹਦਾ ਇਲਾਜ ਬਹੁਤ ਘੱਟ ਹੈ। ਸੋ ਇਸ ਕਰਕੇ ਜਦੋਂ ਵੀ ਆਪਣੀ ਚੀਜ਼ਾਂ ਨੂੰ ਦੇਖੋ ਤੇ ਧਿਆਨ ਨਾਲ। ਤੁਸੀਂ ਕਹੋਗੇ ਕਿ ਇਹਨਾਂ ਚੀਜ਼ਾਂ ਤੋਂ ਕਿਵੇਂ ਬਚਿਆ ਜਾ ਸਕੇ। ਸੋ ਜਦੋਂ ਵੀ ਤੁਸੀਂ ਕੱਚੀਆਂ ਸਬਜ਼ੀਆਂ ਬਣਾਉਂਦੇ ਹੋ, ਉਸ ਨੂੰ ਟਰਾਈ ਕਰੋ ਕਿ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਉਸ ਨੂੰ ਧੋਵੋ, ਵਧੀਆ ਤੇ ਵਧੀਆ ਪਕਾਵੋ। ਜੰਕ ਫੂਡ ਸਾਡੇ ਜਾਨ ਲੈ ਰਹੇ ਨੇ, ਕਿਉਂਕਿ ਜੰਕ ਫੂਡ ਜਿਹੜੇ ਨੇ ਉਹਨਾਂ ਦੇ ਵਿੱਚ ਜਦੋਂ ਸਬਜ਼ੀਆਂ ਦਾ ਇਸਤੇਮਾਲ ਹੁੰਦਾ ਹੈ ਤੇ ਉਸ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਪਕਾਇਆ ਜਾਂਦਾ। ਜਦੋਂ ਇੱਕ ਬਰਗਰ ਦੇ ਵਿੱਚ ਪੱਤਾ ਗੋਭੀ ਰੱਖਿਆ ਜਾਂਦਾ ਹੈ ਤੇ ਉਸ ਨੂੰ ਪਕਾ ਕੇ ਨਹੀਂ ਰੱਖਿਆ ਜਾਂਦਾ, ਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਾਡੇ ਸਰੀਰ ਨੂੰ ਡੈਮੇਜ ਕਰਦੀਆਂ ਨੇ। ਸੋ ਇੱਕ ਲੜਕੀ ਦੀ ਜਾਨ ਚਲੀ ਗਈ ਹੈ, ਸੋ ਕਿਸੇ ਹੋਰ ਦੀ ਜਾਨ ਨਾ ਜਾਵੇ, ਇਸ ਲਈ ਤੁਹਾਨੂੰ ਇਸ ਖਬਰ ਨੂੰ, ਇਸ ਵੀਡੀਓ ਨੂੰ ਜਿਹੜਾ ਹੈ ਉਹ ਸ਼ੇਅਰ ਕਰਨਾ ਚਾਹੀਦਾ ਹੈ।